ਯੂਟਿਊਬ ਤੇ ਜੁੜੇ ਹੋਏ ਸਾਰੇ ਹੀ ਸਰੋਤਿਆਂ ਨੂੰ, ਜੋ All Rang Channel Punjabi ਦੇਖ ਰਹੇ ਹਨ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਮੈਂ ਵੀਡੀਓ ਦੇ ਜ਼ਰੀਏ ਦਿਖਾ ਰਿਹਾ ਹਾਂ ਪੰਜਾਬੀ ਵਿਰਸਾ, ਕਿੱਦਾਂ ਸਾਡਾ ਪੰਜਾਬੀ ਵਿਰਸਾ ਸੀ ਜੋ ਬੀਤ ਚੁੱਕਿਆ ਸਮਾਂ ਵਾ। ਜਿਹੜੀਆਂ ਤੁਸੀਂ ਤਸਵੀਰਾਂ ਵੇਖ ਚੁੱਕੇ ਹੋ, ਕਿਵੇਂ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਇਹ ਸਭ ਕੁਝ ਹੋਇਆ ਕਰਦਾ ਸੀਗਾ। ਜੋ ਤੁਸੀਂ ਵੀਡੀਓ ਵੇਖੋ ਤੇ ਲਾਈਕ ਵੀ ਕਰਿਓ ਅਤੇ ਕਮੈਂਟ ਵੀ ਜ਼ਰੂਰ ਕਰਿਓ। ਸਾਡਾ ਉਹ ਵਿਰਾਸਤ ਜਿਹੜੀ ਹੁਣ ਅਲੋਪ ਹੋ ਚੁੱਕੀ ਹੈ, ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਵੀਡੀਓ ਦੇ ਜ਼ਰੀਏ ਸਾਂਝੀਆਂ ਕਰ ਰਹੇ ਹਾਂ। ਅੱਗੇ ਦੋਸਤੋ ਦੇਖੋ, ਫੁਲਕਾਰੀ ਕੱਢਦੀਆਂ ਮੁਟਿਆਰਾਂ ਤੇ ਜੋ ਸਾਡਾ ਕਿੰਨਾ ਸੋਹਣਾ ਵਿਰਸਾ ਹੁੰਦਾ ਸੀ ਤੇ ਵੀਡੀਓ ਦੇਖ ਕੇ ਕਿੰਨਾ ਸਕੂਨ ਮਿਲ ਰਿਹਾ ਤੇ ਸਾਨੂੰ ਉਹ ਪੁਰਾਣਾ ਜਿਹੜਾ ਵਿਰਸਾ ਸਾਡਾ, ਉਹ ਸਾਨੂੰ ਚੇਤੇ ਆ ਗਿਆ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਬਹੁਤ ਬਹੁਤ ਧੰਨਵਾਦ।